ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 9। ਰਾਅ ਦੇ ਨਵੇਂ ਮਿਸ਼ਨ ਅਤੇ ਸਿੱਖ ਪ੍ਰਵਾਸੀਆਂ ਦੇ ਮਿਜ਼ਾਜ ਦੀ ਜਾਣਕਾਰੀ। ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਗਿਆ, ਸਿੱਖ ਉਗਰਵਾਦ ਅਤੇ ਪਾਕਿਸਤਾਨ ਦੀ ISI ਨਾਲ ਇਸ ਦੇ ਸਬੰਧਾਂ ਦੀ ਜਾਣਕਾਰੀ ਲੈਣ ਲਈ 1980 ਦੇ ਅੰਤ ਤੱਕ ਰਾਅ ਵਿੱਚ ਇੱਕ ਵੱਖਰੀ ਡਿਵੀਜ਼ਨ ਨਹੀਂ ਸੀ। 1981 ਦੇ ਸ਼ੁਰੂ ਵਿੱਚ ਡਾਇਰੈਕਟਰ ਆਰ ਸੰਟੂਕ ਨੇ ਮੈਨੂੰ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ, ਯਾਨੀ ਅਮਰੀਕਾ ਅਤੇ ਕੈਨੇਡਾ ਵਿੱਚ ਭਾਰਤੀ ਮਿਸ਼ਨਾਂ, ਦੂਤਾਵਾਸ ਅਤੇ ਕੌਂਸਲੇਟ ਦੋਵੇਂ ਵਿੱਚ 7 ਰਾਅ ਸਟੇਸ਼ਨਾਂ ਦੀ ਸਥਾਪਨਾ ਲਈ ਪ੍ਰਸਤਾਵ ਤਿਆਰ ਕਰਨ ਅਤੇ ਇਹਨਾਂ ਨੂੰ ਵਿਦੇਸ਼ ਮੰਤਰਾਲੇ ਵਿੱਚ ਸਹਿਮਤੀ ਲੈਣ ਵਾਸਤੇ ਭੇਜਣ ਲਈ ਕਿਹਾ। ਇਹ ਮਿਸ਼ਨ ਸਿੱਖ ਪ੍ਰਵਾਸੀਆਂ ਦੀ ਵੱਡੀ ਮੌਜੂਦਗੀ ਵਾਲੇ ਖੇਤਰਾਂ ਵਿੱਚ ਸਥਿਤ ਹੋਣੇ ਸਨ। ਸੰਟੂਕ ਨੇ ਕਿਹਾ ਕਿ ਮੇਰੀ ਤਜਵੀਜ਼ ਵਿੱਚ ਵਿਸ਼ੇਸ਼ ਤੌਰ ਤੇ ਇਹ ਜ਼ਿਕਰ ਹੋਣਾ ਚਾਹੀਦਾ ਕਿ ਸਾਨੂੰ ਸਿੱਖ ਪ੍ਰਵਾਸੀਆਂ ਦੇ ਕੁਝ ਵਿਸ਼ੇਸ਼ ਹਿੱਸਿਆਂ ਵਿੱਚ ਕੱਟੜਪੰਥੀਆਂ ਵੱਲ ਝੁਕਾਅ ਦੇ ਆਸਾਰ ਨਜ਼ਰ ਆ ਰਹੇ ਹਨ ਅਤੇ ਇਸ ਗੱਲ ਦੀ ਪੂਰੀ ਸੰਭਾਵਨਾ ਹੈ ਕਿ ਖਾਲਿਸਤਾਨ ਦੀ ਮੰਗ ਨੇੜਲੇ ਭਵਿੱਖ ਵਿੱਚ ਇਹਨਾਂ ਖੇਤਰਾਂ 'ਚ ਤੇਜ਼ ਹੋਵੇਗੀ। ਇਸ ਦੇ ਮੱਦੇਨਜ਼ਰ ਰਾਅ ਆਪਣੇ ਅਧਿਕਾਰੀਆਂ ਨੂੰ ਉਹਨਾਂ ਮਿਸ਼ਨਾਂ ਵਿੱਚ ਤਾਇਨਾਤ ਕਰਨਾ ਚਾਹੁੰਦੀ ਹੈ ਤਾਂ ਜੋ ਘਟਨਾਵਾਂ ਤੇ ਨੇੜਿਓਂ ਨਜ਼ਰ ਰੱਖੀ ਜਾ ਸਕੇ ਅਤੇ ਭਾਰਤ ਸਰਕਾਰ ਦੀ ਪਹਿਲਾਂ ਹੀ ਢੁਕਵੇਂ ਰੋਕਥਾਮ ਉਪਾਅ ਕਰਨ ਵਿੱਚ ਮਦਦ ਕੀਤੀ ਜਾ ਸਕੇ। ਹਾਲਾਂਕਿ ਮੈਂ ਪਹਿਲਾਂ ਤੋਂ ਜਾਣਦਾ ਸੀ ਕਿ ਉੱਤਰੀ ਅਮਰੀਕਾ ਵਿੱਚ ਸਿੱਖ ਪ੍ਰਵਾਸੀਆਂ ਵਿੱਚ ਉਦੋਂ ਤੱਕ ਅਜਿਹੀ ਕੋਈ ਭਾਵਨਾ ਨਹੀਂ ਸੀ, ਪਰ ਫਿਰ ਵੀ ਮੈਂ 1.5 ਪੰਨੇ ਦੀਆਂ ਤਜਵੀਜ਼ਾਂ ਤਿਆਰ ਕੀਤੀਆਂ, ਜਿਸ ਵਿੱਚ ਇੱਕ ਖਾਲਿਸਤਾਨ ਪੱਖੀ ਵਿਚਾਰਕ ਤੋਂ ਪ੍ਰਾਪਤ ਕੀਤੇ ਕੁਝ ਕਲਪਿਤ ਵਿਚਾਰਾਂ ਨੂੰ ਅੰਸ਼ਕ ਤੌਰ ਤੇ ਸ਼ਾਮਲ ਕੀਤਾ ਗਿਆ ਸੀ। ਇਹ ਵਿਚਾਰਕ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਖਾਲਿਸਤਾਨ ਦੇ ਹੱਕ ਵਿੱਚ ਖੁੱਲ੍ਹ ਕੇ ਸਾਹਮਣੇ ਆਇਆ ਸੀ। ਜਲਦੀ ਹੀ ਰਾਅ ਨੇ ਆਪਣੇ ਸਰੋਤ ਵਜੋਂ ਉਸ ਵਿਚਾਰਕ ਦੀ ਵਰਤੋਂ ਕੀਤੀ ਅਤੇ ਪੰਜਾਬ ਵਿੱਚ ਖਾਲਿਸਤਾਨ ਪੱਖੀ ਗਤੀਵਿਧੀਆਂ ਵਿੱਚ ISI ਦੀ ਸ਼ਮੂਲੀਅਤ ਦੀ ਹੱਦ ਦਾ ਅੰਦਾਜ਼ਾ ਲਗਾਉਣ ਲਈ ਉਸ ਨੂੰ ਦੁਵੱਲੇ ਏਜੰਟ ਵਜੋਂ ਵਰਤਿਆ ਸੀ। ਬਾਅਦ ਵਿੱਚ ਉਸ ਸਰੋਤ ਨੂੰ ਸੰਭਾਲ ਰਹੇ ਸੀਨੀਅਰ ਰਾਅ ਅਧਿਕਾਰੀ ਨੇ ਮੈਨੂੰ ਉਸ ਸਰੋਤ ਦੇ ਆਤਮ ਸਮਰਪਣ ਦੀ ਪ੍ਰਕਿਰਿਆ ਨੂੰ ਸੁਖਾਲਾ ਕਰਨ ਲਈ ਕਿਹਾ। ਉਸ ਅਧਿਕਾਰੀ ਨੂੰ ਇਹ ਮਹਿਸੂਸ ਕਰਾਏ ਬਿਨਾਂ ਕਿ ਇਹਨਾਂ ਸਾਰੇ ਸਾਲਾਂ ਦੌਰਾਨ ਮੈਂ ਆਪਣੇ ਵਿਭਾਗ ਨਾਲ ਉਸ ਸਰੋਤ ਦੇ ਸਬੰਧ ਬਾਰੇ ਜਾਣਦਾ ਸਾਂ, ਮੈਂ ਨਿਮਰਤਾ ਨਾਲ ਇੱਕ ਕਲਪਿਤ ਅਸੁਭਾਵਿਕ ਕਾਰਵਾਈ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ। ਮੈਂ ਸੋਚਿਆ ਕਿ ਸਿੱਖ ਵੱਖਵਾਦੀਆਂ ਤੇ ਨਜ਼ਰ ਰੱਖਣ ਲਈ 7 ਵਿਦੇਸ਼ੀ ਮਿਸ਼ਨਾਂ ਦੀ ਸਿਰਜਣਾ ਦੀਆਂ ਤਜਵੀਜ਼ਾਂ ਨੂੰ ਕਿਸੇ ਨਾ ਕਿਸੇ ਬਹਾਨੇ ਵਿਦੇਸ਼ ਮੰਤਰਾਲੇ ਦੁਆਰਾ ਸਵੀਕਾਰ ਨਹੀਂ ਕੀਤਾ ਜਾਵੇਗਾ, ਕਿਉਂਕਿ ਕਈ ਹੋਰ ਪ੍ਰਸਤਾਵ ਇੱਥੋਂ ਤੱਕ ਕਿ ਇੱਕ ਜੂਨੀਅਰ ਪੱਧਰ ਦੀ ਨਿਯੁਕਤੀ ਲਈ ਵੀ ਆਮ ਤੌਰ ਤੇ ਕਾਫੀ ਲੰਮੇ ਸਮੇਂ ਲਈ ਉੱਥੇ ਫਸ ਜਾਇਆ ਕਰਦੇ ਸਨ। ਇਹਨਾਂ ਤਜਵੀਜ਼ਾਂ ਦੀ ਮਹੱਤਤਾ ਨੂੰ ਦਰਸਾਉਣ ਲਈ ਮੈਂ ਉਹਨਾਂ ਵਿੱਚੋਂ 4 ਤਜਵੀਜ਼ਾਂ ਤੇ ਸੰਯੁਕਤ ਨਿਰਦੇਸ਼ਕ ਏ.ਕੇ. ਵਰਮਾ, ਬਾਅਦ ਵਿੱਚ ਰਾਅ ਦੇ ਸਕੱਤਰ ਬਣੇ, ਤੋਂ ਦਸਤਖਤ ਕਰਵਾ ਲਏ। ਮੇਰੀਆਂ ਉਮੀਦਾਂ ਤੋਂ ਉਲਟ ਵਿਦੇਸ਼ ਮੰਤਰਾਲੇ ਨੇ ਬਹੁਤ ਜਲਦੀ ਸਾਰੀਆਂ 7 ਤਜਵੀਜ਼ਾਂ ਨੂੰ ਸਵੀਕਾਰ ਕਰ ਲਿਆ, ਜਿਸ ਦੀ ਮੈਨੂੰ ਬੇਹੱਦ ਖੁਸ਼ੀ ਹੋਈ। ਮੈਂ ਸੋਚਿਆ ਕਿ ਮੈਂ ਇੱਕ ਅਸੰਭਵ ਕੰਮ ਕਰ ਦਿੱਤਾ ਹੈ।
ਇਸ ਤੋਂ ਬਾਅਦ ਮੈਨੂੰ ਲੱਗਿਆ ਕਿ ਇਸ ਦੇ ਮੱਦੇਨਜ਼ਰ ਕਿ ਆਖਰਕਾਰ ਵਿਭਾਗ ਪ੍ਰਧਾਨ ਮੰਤਰੀ ਪ੍ਰਤੀ ਜ਼ਿੰਮੇਵਾਰ ਹੈ, ਇਸ ਲਈ ਪ੍ਰਧਾਨ ਮੰਤਰੀ ਦੇ ਪ੍ਰਿੰਸੀਪਲ ਸਕੱਤਰ ਦੁਆਰਾ ਵਿਦੇਸ਼ ਸਕੱਤਰ ਨੂੰ ਸਿਫਾਰਸ਼ ਕਰਨ ਕਰਕੇ ਵਿੱਚ ਇਹਨਾਂ ਪ੍ਰਸਤਾਵਾਂ ਨੂੰ ਇੰਨੀ ਤੇਜ਼ੀ ਨਾਲ ਪਾਸ ਕਰ ਦਿੱਤਾ ਗਿਆ ਸੀ। ਆਉਣ ਵਾਲੇ ਕੁਝ ਸਮੇਂ ਲਈ ਮੈਂ ਹੈਰਾਨ ਰਿਹਾ ਕਿ ਇਹਨਾਂ ਨਿਯੁਕਤੀਆਂ ਬਾਰੇ ਇੰਨਾ ਖਾਸ ਕੀ ਸੀ ਕਿ ਪ੍ਰਧਾਨ ਮੰਤਰੀ ਦਫ਼ਤਰ ਨੂੰ ਦਖਲ ਦੇਣਾ ਪਿਆ। ਇਹਨਾਂ ਨਿਯੁਕਤੀਆਂ ਨੂੰ ਮਨਜ਼ੂਰ ਕੀਤੇ ਜਾਣ ਦੀ ਬੇਹੱਦ ਲੋੜ ਦੇ ਉਲਟ ਕੁਝ ਕਾਰਨਾਂ ਕਰਕੇ ਸਾਨੂੰ ਇਹਨਾਂ ਨਿਯੁਕਤੀਆਂ ਨੂੰ ਭਰਨ ਵਿੱਚ ਕੁਝ ਸਮਾਂ ਲੱਗਿਆ। ਸਭ ਤੋਂ ਪਹਿਲਾਂ ਤਾਂ ਵਿਭਾਗ ਹਾਲੇ ਵੀ ਮੋਰਾਰਜੀ ਦੇਸਾਈ ਦੁਆਰਾ ਇਸ ਦੀ ਤਾਕਤ ਤੇ ਮਾਰੀਆਂ ਕੁਝ ਡੂੰਘੀਆਂ ਸੱਟਾਂ ਨਾਲ ਜੂਝ ਰਿਹਾ ਸੀ। ਜਿਨ੍ਹਾਂ ਅਧਿਕਾਰੀਆਂ ਦਾ ਸੰਟੂਕ ਨੇ ਸਪੈਸ਼ਲ ਸਰਵਿਸ ਬਿਊਰੋ SSB ਵਰਗੀਆਂ ਸਹਿਯੋਗੀ ਸੰਸਥਾਵਾਂ ਵਿੱਚ ਤਬਾਦਲਾ ਕਰ ਦਿੱਤਾ ਸੀ, ਉਹਨਾਂ ਨੂੰ ਵਾਪਸ ਬੁਲਾਉਣਾ ਪਿਆ। ਇਸ ਦੇ ਨਾਲ ਹੀ ਕੁਝ ਨਵੇਂ ਅਧਿਕਾਰੀਆਂ ਨੂੰ ਵੀ ਡੈਪੂਟੇਸ਼ਨ ਤੇ ਲਿਆਂਦਾ ਗਿਆ। ਇਹ ਵੀ ਮਹਿਸੂਸ ਕੀਤਾ ਗਿਆ ਕਿ ਘੱਟੋ-ਘੱਟ ਅਮਰੀਕਾ ਤੇ ਕੈਨੇਡਾ ਵਿੱਚ ਨਿਯੁਕਤੀਆਂ ਲਈ ਕੁਝ ਨਵੇਂ ਅਫਸਰਾਂ ਨੂੰ ਉੱਥੇ ਭੇਜੀਏ ਅਤੇ ਜਿੱਥੋਂ ਤੱਕ ਸੰਭਵ ਹੁੰਦਾ ਸਿੱਖ ਅਧਿਕਾਰੀਆਂ ਨੂੰ ਉੱਥੇ ਭੇਜ ਦਈਏ, ਜੋ ਸਥਾਨਕ ਸਿੱਖ ਆਬਾਦੀ ਦੇ ਮਨਾਂ ਨੂੰ ਪੜ੍ਹ ਸਕਦੇ ਸਨ। ਇਸ ਤੋਂ ਇਲਾਵਾ ਵਿਸ਼ੇਸ਼ ਨਿਯੁਕਤੀਆਂ ਉੱਤੇ ਉਹਨਾਂ ਦੀ ਪੋਸਟਾਂ ਦੇ ਸਬੰਧ ਵਿੱਚ ਕੁਝ ਸਮਾਂ ਲੈਣ ਵਾਲੀਆਂ ਰਸਮਾਂ ਵੀ ਪੂਰੀਆਂ ਕਰਨੀਆਂ ਸਨ। ਆਖਰ 1981 ਦੇ ਅੰਤ ਤੱਕ ਅਸੀਂ ਇਹਨਾਂ ਪੋਸਟਾਂ ਨੂੰ ਭਰਨ ਲਈ ਤਿਆਰ ਸੀ। ਅਧਿਕਾਰੀਆਂ ਨੂੰ ਵਿਦੇਸ਼ ਮੰਤਰਾਲੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਡਾਇਰੈਕਟਰ ਸੰਸਥਾਪਨ ਵਿਦੇਸ਼ ਮੰਤਰਾਲਾ ਨਾਲ ਉਹਨਾਂ ਦੀ ਜਾਣ ਪਛਾਣ ਕਰਵਾਉਣੀ ਸੀ। ਅਗਸਤ 1982 ਤੱਕ ਪ੍ਰਕਿਰਿਆ ਸੁਚਾਰੂ ਢੰਗ ਨਾਲ ਚੱਲਦੀ ਰਹੀ ਤੇ ਕੁਝ ਪੋਸਟਾਂ ਬਿਨਾਂ ਕਿਸੇ ਰੁਕਾਵਟ ਦੇ ਭਰੀਆਂ ਗਈਆਂ। ਫਿਰ ਭਾਰਤੀ ਵਿਦੇਸ਼ ਸੇਵਾ ਦੇ ਇੱਕ ਸਿੱਖ ਅਫਸਰ ਐਸ.ਜੇ. ਸਿੰਘ ਨੇ ਵਿਦੇਸ਼ ਮੰਤਰਾਲੇ ਵਿੱਚ ਡਾਇਰੈਕਟਰ ਸੰਸਥਾਪਨ ਵਜੋਂ ਅਹੁਦਾ ਸੰਭਾਲਿਆ। ਐਸ.ਜੇ. ਸਿੰਘ ਨਾਲ ਮੁਲਾਕਾਤ ਹੋਣ ਤੋਂ ਪਹਿਲਾਂ ਇੱਕ ਰਾਅ ਅਧਿਕਾਰੀ, ਜੋ ਮਹਾਰਾਸ਼ਟਰ ਦਾ ਸੀ ਅਤੇ ਜਿਸ ਨੂੰ ਪੰਜਾਬ ਦੇ ਮਾਮਲਿਆਂ ਬਾਰੇ ਵੀ ਬਹੁਤ ਘੱਟ ਜਾਣਕਾਰੀ ਸੀ, ਸਿੱਖ ਪ੍ਰਵਾਸੀਆਂ ਤੇ ਖਾਲਿਸਤਾਨ ਪੱਖੀ ਪ੍ਰਚਾਰ ਪ੍ਰਤੀ ਉਹਨਾਂ ਦੀ ਸੰਵੇਦਨਸ਼ੀਲਤਾ ਬਾਰੇ ਤਾਂ ਪਤਾ ਹੀ ਕੀ ਹੋਣਾ ਸੀ। ਇਸ ਲਈ ਡਾਇਰੈਕਟਰ ਸੰਸਥਾਪਨ ਨਾਲ ਇਸ ਅਧਿਕਾਰੀ ਦੀ ਮੁਲਾਕਾਤ ਹੋਣ ਤੋਂ ਪਹਿਲਾਂ ਹੀ ਮੈਂ ਨਿੱਜੀ ਤੌਰ ਤੇ ਅਧਿਕਾਰੀ ਨੂੰ ਸੰਖੇਪ ਵਿੱਚ ਜਾਣਕਾਰੀ ਦੇ ਦਿੱਤੀ। ਮੇਰੇ ਦੁਆਰਾ ਜਾਣਕਾਰੀ ਦਿੱਤੇ ਜਾਣ ਦੇ ਬਾਵਜੂਦ ਜਦੋਂ ਖਾਲਿਸਤਾਨ ਦੇ ਮੁੱਦੇ ਤੇ ਕੁਝ ਵਿਸ਼ੇਸ਼ ਪੁੱਛੇ ਜਾਣ ਦੀ ਗੱਲ ਆਈ ਤਾਂ ਸੰਬੰਧਿਤ ਅਧਿਕਾਰੀ ਅੰਦਰ ਆਪਣੀ ਜਾਣਕਾਰੀ ਨੂੰ ਲੈ ਕੇ ਆਤਮ ਵਿਸ਼ਵਾਸ ਨਹੀਂ ਸੀ, ਪਰ ਮੈਨੂੰ ਡਰ ਸੀ ਕਿ ਸਾਡਾ ਰਾਅ ਅਫਸਰ ਐਸ.ਜੇ. ਸਿੰਘ ਅੱਗੇ ਘਬਰਾ ਨਾ ਜਾਵੇ। ਬਿਲਕੁਲ ਇਹੋ ਹੋਇਆ। ਸ਼ੁਰੂ ਵਿੱਚ ਹੀ ਡਾਇਰੈਕਟਰ ਸੰਸਥਾਪਨ ਨੇ ਪੁੱਛਿਆ ਕਿ ਕੀ ਅਧਿਕਾਰੀ ਸੱਚਮੁੱਚ ਇਹ ਯਕੀਨ ਕਰਦਾ ਹੈ ਕਿ ਖਾਲਿਸਤਾਨ ਦਾ ਕੋਈ ਮੁੱਦਾ ਹੈ ਜਿਸ ਨੂੰ ਪੰਜਾਬ ਵਿੱਚ ਹੱਲ ਕਰਨ ਦੀ ਲੋੜ ਹੈ ਅਤੇ ਉਸ ਵਿਸ਼ੇਸ਼ ਸਟੇਸ਼ਨ ਤੇ ਉਸ ਦੀ ਨਿਯੁਕਤੀ ਕਿਵੇਂ ਵਿਭਾਗ ਦੀ ਮਦਦ ਕਰ ਸਕਦੀ ਹੈ? ਇਹ ਇੱਕ ਭਾਰੀ ਸਵਾਲ ਸੀ ਅਤੇ ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ, ਮੇਰੇ ਸਾਥੀ ਨੂੰ ਨਹੀਂ ਪਤਾ ਸੀ ਕਿ ਇਸ ਸਵਾਲ ਦਾ ਕਿਵੇਂ ਜਵਾਬ ਦੇਣਾ ਹੈ। ਇਸ ਤੋਂ ਬਾਅਦ ਡਾਇਰੈਕਟਰ ਸੰਸਥਾਪਨ ਨੇ ਇਸ ਵਿਸ਼ੇ ਤੇ ਮੇਰੇ ਵਿਚਾਰ ਮੰਗੇ। ਇਸ ਤੱਥ ਤੋਂ ਸੁਚੇਤ ਕਿ ਡਾਇਰੈਕਟਰ ਨੇ ਮੇਰੇ ਸਾਥੀ ਨੂੰ ਜੋ ਪੁੱਛਿਆ ਸੀ ਉਹ ਇੱਕ ਜਾਇਜ਼ ਸਵਾਲ ਸੀ, ਯਾਨੀ ਕਿ ਕੀ ਅਸਲ ਵਿੱਚ ਖਾਲਿਸਤਾਨ ਦਾ ਮੁੱਦਾ ਉਸ ਵੇਲੇ ਤੱਕ ਸੀ? ਮੈਂ ਆਪਣੇ ਪ੍ਰਸਤਾਵ ਦਾ ਬਚਾਅ ਕੀਤਾ। ਉਹ ਸੰਤੁਸ਼ਟ ਨਹੀਂ ਸਨ। ਅੰਤ ਵਿੱਚ ਮੈਂ ਉਹਨਾਂ ਨੂੰ ਦੱਸਿਆ ਕਿ ਵਿਦੇਸ਼ ਮੰਤਰਾਲੇ ਅਤੇ ਰਾਅ ਵਿੱਚ ਫਰਕ ਇਹ ਹੈ ਕਿ ਵਿਦੇਸ਼ ਮੰਤਰਾਲੇ ਨੂੰ ਸਮੱਸਿਆ ਬਾਰੇ ਉਦੋਂ ਪਤਾ ਲੱਗਦਾ ਹੈ ਜਦੋਂ ਇਹ ਮੀਡੀਆ ਵਿੱਚ ਦਿਖਾਈ ਦੇਣੀ ਸ਼ੁਰੂ ਹੁੰਦੀ ਹੈ।
ਜਦੋਂ ਕਿ ਰਾਅ ਨੂੰ ਸੰਕਲਪਾਤਮਕ ਪੜਾਅ ਤੇ ਹੀ ਇਸ ਬਾਰੇ ਪਤਾ ਲੱਗ ਜਾਂਦਾ ਹੈ। ਸੁਭਾਵਿਕ ਹੈ ਕਿ ਉਹਨਾਂ ਨੂੰ ਮੇਰਾ ਇਹ ਅੱਖੜ ਜਾਂ ਗੁਸਤਾਖ ਜਵਾਬ ਪਸੰਦ ਨਹੀਂ ਆਇਆ। ਮੈਂ ਉਹਨਾਂ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਭਰੋਸਾ ਹੈ ਕਿ ਅਜਿਹੀ ਕੋਈ ਸਮੱਸਿਆ ਨਹੀਂ ਹੈ ਤੇ ਨੇੜਲੇ ਭਵਿੱਖ ਵਿੱਚ ਵੀ ਇਸ ਦੇ ਉਭਾਰ ਦੀ ਕੋਈ ਸੰਭਾਵਨਾ ਨਹੀਂ ਹੈ, ਤਾਂ ਉਹ ਫਾਈਲ ਉੱਤੇ ਇਹ ਸਭ ਲਿਖ ਦੇਣ ਅਤੇ ਮੈਂ ਖੁਸ਼ੀ ਨਾਲ ਆਪਣੇ ਅਧਿਕਾਰੀ ਨੂੰ ਵਾਪਸ ਲੈ ਲਵਾਂਗਾ। ਸਪਸ਼ਟ ਹੈ ਕਿ ਉਹ ਅਜਿਹਾ ਨਹੀਂ ਕਰ ਸਕਦੇ ਸਨ, ਕਿਉਂਕਿ ਉਹ ਉਹਨਾਂ ਵਿਸ਼ੇਸ਼ ਹਾਲਾਤਾਂ ਤੋਂ ਜਾਣੂ ਸਨ ਜਿਨ੍ਹਾਂ ਤਹਿਤ ਇਹਨਾਂ ਨਿਯੁਕਤੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ। ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਉਸ ਸਮੇਂ ਵਿਦੇਸ਼ ਮੰਤਰਾਲੇ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਸੀ ਕਿ ਖ਼ਾਲਿਸਤਾਨ ਨਾਮ ਦੇ ਗੈਰ ਮੌਜੂਦਾ ਮੁੱਦੇ ਦਾ ਪੂਰਾ ਫਾਇਦਾ ਚੁੱਕਦੇ ਹੋਏ ਰਾਅ ਵਿਦੇਸ਼ਾਂ ਵਿੱਚ ਭਾਰਤੀ ਮਿਸ਼ਨਾਂ 'ਚ ਵਾਧੂ ਨਿਯੁਕਤੀਆਂ ਕਰ ਰਹੀ ਹੈ। ਬਹੁਤ ਬਾਅਦ ਵਿੱਚ ਮੈਂ ਉਸ ਅੱਖੜ ਜਵਾਬ ਲਈ ਐਸ.ਜੇ. ਸਿੰਘ ਤੋਂ ਮਾਫੀ ਵੀ ਮੰਗੀ, ਪਰ ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਆਪਰੇਸ਼ਨ 2 ਦੇ ਨਤੀਜੇ ਵਜੋਂ ਤੇਜ਼ੀ ਨਾਲ ਚੱਲ ਰਹੀਆਂ ਘਟਨਾਵਾਂ ਜਲਦੀ ਹੀ ਮੇਰੇ ਪ੍ਰਸਤਾਵਾਂ ਨੂੰ ਭਵਿੱਖ ਸੂਚਕ ਬਣਾ ਦੇਣਗੀਆਂ। ਸਿੱਖ ਪ੍ਰਵਾਸੀਆਂ ਦੇ ਮਿਜਾਜ਼ ਦੀ ਜਾਣਕਾਰੀ। ਇਸ ਦੌਰਾਨ ਅਜਿਹਾ ਜਾਪਦਾ ਸੀ ਕਿ ਇੰਦਰਾ ਗਾਂਧੀ ਸਮੇਤ ਇੱਕ ਅਕਬਰ ਰੋਡ ਗਰੁੱਪ ਖਾਸ ਕਰਕੇ ਅਮਰੀਕਾ ਤੇ ਕੈਨੇਡਾ ਵਿੱਚ ਸਿੱਖ ਪ੍ਰਵਾਸੀਆਂ ਉੱਤੇ ਆਪਰੇਸ਼ਨ 2 ਦੇ ਪ੍ਰਭਾਵ ਬਾਰੇ ਜਾਣਨ ਲਈ ਉਤਸੁਕ ਹੋ ਰਿਹਾ ਸੀ। ਰਾਅ ਨੇ ਹਾਲੇ ਵੀ ਨਵੇਂ ਮਨਜ਼ੂਰ ਕੀਤੇ ਸਟੇਸ਼ਨ ਭਰੇ ਨਹੀਂ ਸਨ ਅਤੇ ਪਹਿਲਾਂ ਤੋਂ ਹੀ ਤਾਇਨਾਤ ਕੁਝ ਅਧਿਕਾਰੀ ਅਮਰੀਕਾ ਤੇ ਕੈਨੇਡਾ ਦੇ ਵੱਡੇ ਅਤੇ ਦੂਰ ਦੁਰਾਡੇ ਦੇ ਖੇਤਰਾਂ ਵਿੱਚ ਜਾਣਕਾਰੀ ਇਕੱਠੀ ਕਰਨ ਦੇ ਸਮਰੱਥ ਨਹੀਂ ਸਨ। ਇਸ ਕਾਰਨ ਸੰਟੂਕ ਨੇ ਮੈਨੂੰ ਲਗਭਗ 10 ਦਿਨਾਂ ਲਈ ਉਹਨਾਂ ਦੇਸ਼ਾਂ ਦਾ ਦੌਰਾ ਕਰਨ ਲਈ ਕਿਹਾ। ਮੈਨੂੰ ਨਿਰਦੇਸ਼ ਸੀ ਕਿ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਬਾਰੇ ਪ੍ਰਵਾਸੀਆਂ ਦੇ ਵਿਚਾਰਾਂ ਦਾ ਪਤਾ ਲਗਾਇਆ ਜਾਵੇ ਅਤੇ ਸਥਿਤੀ ਨੂੰ ਸੁਧਾਰਨ ਲਈ ਉਪਾਅ ਸੁਝਾਏ ਜਾਣ। ਮੈਂ 15 ਦਸੰਬਰ 1981 ਨੂੰ ਜਾਂ ਇਸ ਦੇ ਆਸ-ਪਾਸ ਆਟਵਾ ਲਈ ਰਵਾਨਾ ਹੋਇਆ। ਅਗਲੇ ਦਿਨ ਪਹੁੰਚਿਆ ਤੇ ਉੱਥੇ ਕੁਝ ਦਿਨ ਬਿਤਾਏ। 18 ਦਸੰਬਰ ਨੂੰ ਵੈਂਕੂਵਰ ਲਈ ਰਵਾਨਾ ਹੋਇਆ ਤੇ 22 ਤੋਂ 24 ਦਸੰਬਰ ਤੱਕ ਲਾਸ ਏਂਜਲਸ ਵਿੱਚ ਰੁਕਿਆ, ਜਿੱਥੋਂ ਮੈਂ 24 ਦਸੰਬਰ ਨੂੰ ਭਾਰਤ ਜਾਂਦੇ ਸਮੇਂ ਟੋਕੀਓ ਲਈ ਰਵਾਨਾ ਹੋਇਆ ਸੀ। ਆਟਵਾ ਤੋਂ ਮੈਂ ਆਪਣੇ ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਟੋਰਾਂਟੋ ਵਿੱਚ ਅਤੇ ਲਾਸ ਏਂਜਲਸ ਤੋਂ ਸਾਨ ਫਰਾਂਸਿਸਕੋ, ਯੂਬਾ ਸਿਟੀ ਤੇ ਸੈਕਰਾਮੈਂਟੋ ਖੇਤਰਾਂ ਵਿੱਚ ਮਿਲਿਆ ਤੇ ਟੈਲੀਫੋਨ ਕੀਤੇ। ਮੈਂ ਜਿੱਥੇ ਵੀ ਗਿਆ, ਆਪਣੇ ਦੋਸਤਾਂ, ਸੰਪਰਕ ਸੂਤਰਾਂ ਤੇ ਰਿਸ਼ਤੇਦਾਰਾਂ ਨੂੰ ਮਿਲਿਆ। ਕਹਾਣੀ ਹਰ ਥਾਂ ਲਗਭਗ ਇੱਕੋ ਜਿਹੀ ਸੀ। ਦੁਹਰਾਉਣ ਦੀ ਬਜਾਏ ਮੈਂ ਇਸ ਅਧਿਆਇ ਦੇ ਅੰਤ ਵਿੱਚ ਇਸ ਦੌਰੇ ਦੇ ਆਪਣੇ ਵਿਚਾਰਾਂ ਦਾ ਸਾਰ ਦੇ ਦੇਵਾਂਗਾ। ਆਟਵਾ ਵਿੱਚ ਮੈਂ ਆਪਣੇ ਕੁਝ ਪੁਰਾਣੇ ਸਿੱਖ ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਮਿਲਿਆ। ਇਸ ਤੋਂ ਇਲਾਵਾ ਲੋਕ ਸਭਾ ਦੇ ਸਾਬਕਾ ਸਪੀਕਰ ਤੇ ਬਾਅਦ ਵਿੱਚ ਰਾਜੀਵ ਗਾਂਧੀ ਦੇ ਮੰਤਰੀ ਮੰਡਲ ਵਿੱਚ ਖੇਤੀਬਾੜੀ ਮੰਤਰੀ ਵੀ ਰਹੇ ਭਾਰਤ ਦੇ ਹਾਈ ਕਮਿਸ਼ਨਰ ਗੁਰਦਿਆਲ ਸਿੰਘ ਢਿੱਲੋਂ ਨੂੰ ਉਹਨਾਂ ਦੀ ਰਿਹਾਇਸ਼ ਤੇ ਮਿਲਿਆ। ਉਹ ਮੇਰੇ ਸਹੁਰੇ ਦੇ ਪੁਰਾਣੇ ਸਾਥੀ ਸਨ ਤੇ ਮੇਰੇ ਪਿਛੋਕੜ ਤੋਂ ਜਾਣੂ ਸਨ। ਢਿੱਲੋਂ ਨੇ ਮੈਨੂੰ ਦੱਸਿਆ ਕਿ ਕੈਨੇਡਾ ਵਿੱਚ ਵਸਦੇ ਸਿੱਖ ਅਤੇ ਹਿੰਦੂ ਭਾਰਤੀ ਪ੍ਰਵਾਸੀਆਂ ਵਿਚਕਾਰ ਰਵਾਇਤੀ ਤੌਰ ਤੇ ਸੁਹਿਰਦ ਰਹੇ ਸਬੰਧਾਂ ਉੱਤੇ ਪੰਜਾਬ ਵਿੱਚ ਹੋਣ ਵਾਲੀਆਂ ਘਟਨਾਵਾਂ ਦਾ ਗੰਭੀਰ ਅਸਰ ਪੈ ਰਿਹਾ ਹੈ। ਕੈਨੇਡਾ ਵਿੱਚ ਗੁਰਦੁਆਰੇ, ਖਾਸ ਕਰਕੇ ਟੋਰਾਂਟੋ ਤੇ ਵੈਂਕੂਵਰ ਖੇਤਰਾਂ ਵਿੱਚ ਭਾਰਤ ਸਰਕਾਰ ਵਿਰੁੱਧ ਸਿੱਖ ਧਾਰਮਿਕ ਕੱਟੜਤਾ ਤੇ ਪ੍ਰਚਾਰ ਦੇ ਕੇਂਦਰ ਬਣ ਰਹੇ ਹਨ। ਮੇਰੇ ਦੋਸਤਾਂ ਤੇ ਸੂਤਰਾਂ, ਜਿਨ੍ਹਾਂ ਨੂੰ ਮੈਂ ਵੱਖਰੇ ਤੌਰ ਤੇ ਮਿਲਿਆ ਸੀ, ਨੇ ਵੀ ਢਿੱਲੋਂ ਦੇ ਵਿਚਾਰਾਂ ਦੀ ਪੁਸ਼ਟੀ ਕੀਤੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਆਟਵਾ ਹੁਣ ਤੱਕ ਅਜਿਹੇ ਪ੍ਰਭਾਵਾਂ ਤੋਂ ਤੁਲਨਾਤਮਕ ਤੌਰ ਤੇ ਮੁਕਤ ਰਿਹਾ ਹੈ, ਪਰ ਉਹਨਾਂ ਦੇ ਕੁਝ ਸਿੱਖ ਅਤੇ ਹਿੰਦੂ ਦੋਸਤ ਇਸ ਬਾਰੇ ਚਿੰਤਤ ਸਨ ਕਿ ਪੰਜਾਬ ਵਿੱਚ ਕੀ ਹੋ ਰਿਹਾ ਸੀ ਤੇ ਸੱਤਾਧਾਰੀ ਪਾਰਟੀ ਕਾਂਗਰਸ ਭਿੰਡਰਾਂਵਾਲੇ ਦੀ ਸਰਪ੍ਰਸਤੀ ਹੇਠ ਕੀਤੀਆਂ ਜਾ ਰਹੀਆਂ ਗਤੀਵਿਧੀਆਂ ਪ੍ਰਤੀ ਇੰਨੀ ਸਹਿਣਸ਼ੀਲ ਕਿਉਂ ਸੀ।
ਮੈਂ ਫੋਨ ਰਾਹੀਂ ਟੋਰਾਂਟੋ ਦੇ ਕੁਝ ਦੋਸਤਾਂ ਨਾਲ ਵੀ ਸੰਪਰਕ ਕੀਤਾ। 1979 ਦੇ ਅੰਤ ਵਿੱਚ ਮੇਰੇ ਕੈਨੇਡਾ ਛੱਡਣ ਤੋਂ ਬਾਅਦ ਸਥਿਤੀ ਕਾਫੀ ਬਦਲ ਗਈ ਜਾਪਦੀ ਸੀ। ਧਾਰਮਿਕ ਗਤੀਵਿਧੀਆਂ ਤੋਂ ਇਲਾਵਾ ਗੁਰਦੁਆਰੇ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਨੂੰ ਦਰਸਾਉਂਦੇ ਸਿਆਸੀ ਵਿਚਾਰ ਵਟਾਂਦਰੇ ਦੇ ਕੇਂਦਰ ਵੀ ਬਣ ਰਹੇ ਸਨ। ਵੈਂਕੂਵਰ ਵਿੱਚ ਹੀ ਮੇਰਾ ਸਥਾਨਕ ਸਿੱਖ ਗੁਰਦੁਆਰੇ ਦੇ ਪ੍ਰਭਾਵਸ਼ਾਲੀ ਮੈਂਬਰਾਂ ਨਾਲ ਜ਼ਿਆਦਾ ਸੰਪਰਕ ਸੀ। ਇਹ ਕ੍ਰਿਸਮਸ ਦੀਆਂ ਛੁੱਟੀਆਂ ਦਾ ਮੌਸਮ ਸੀ। ਮੇਰੇ ਮੇਜ਼ਬਾਨ ਅਤੇ ਉਹਨਾਂ ਦੇ ਦੋਸਤ ਇਹ ਜਾਣ ਕੇ ਬਹੁਤ ਖੁਸ਼ ਹੋਏ ਕਿ ਮੇਰਾ ਕੈਨੇਡੀਅਨ ਡਰਾਈਵਿੰਗ ਲਾਇਸੈਂਸ ਹਾਲੇ ਵੀ ਵੈਧ ਯਾਨੀ ਪ੍ਰਮਾਣਿਕ ਸੀ ਅਤੇ ਮੇਰੇ ਕੋਲ ਕੂਟਨੀਤਿਕ ਪਾਸਪੋਰਟ ਸੀ। ਇਸ ਤੋਂ ਇਲਾਵਾ ਮੈਂ ਇੱਕ ਸੌਫੀ ਵਿਅਕਤੀ ਸੀ, ਯਾਨੀ ਮੈਂ ਕਦੇ ਸ਼ਰਾਬ ਨਹੀਂ ਪੀਤੀ ਸੀ। ਇਹ ਗੱਲ ਉਹਨਾਂ ਲਈ ਵਰਦਾਨ ਵਾਂਗ ਸੀ। ਇਸ ਤੋਂ ਇਲਾਵਾ ਉਹਨਾਂ ਵਿੱਚੋਂ ਇੱਕ ਨੂੰ ਕਾਰ ਚਲਾਉਣ ਲਈ ਸ਼ਰਾਬ ਪੀਣ ਤੋਂ ਪਰਹੇਜ਼ ਕਰਨਾ ਪੈਂਦਾ ਸੀ, ਪਰ ਹੁਣ ਮੈਂ ਕਾਰ ਚਲਾ ਸਕਦਾ ਸੀ ਤਾਂ ਮੇਰਾ ਮੇਜ਼ਬਾਨ ਅਤੇ ਉਸਦੇ ਦੋਸਤ ਜਿੰਨੀ ਪੀਣੀ ਚਾਹੁੰਦੇ ਸਨ ਪੀ ਸਕਦੇ ਸਨ। ਕ੍ਰਿਸਮਸ ਦਾ ਮੌਸਮ ਹੋਣ ਕਰਕੇ ਅਸੀਂ ਇੱਕ ਤੋਂ ਬਾਅਦ ਇੱਕ ਪਰਿਵਾਰਕ ਸਮਾਰੋਹਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਮੈਨੂੰ ਭਾਰਤੀ ਮੂਲ ਦੇ ਸਥਾਨਕ ਲੋਕਾਂ ਦੇ ਇੱਕ ਵੱਡੇ ਸਮੂਹ ਨਾਲ ਮਿਲਣ ਦਾ ਮੌਕਾ ਮਿਲਿਆ, ਜਿਨ੍ਹਾਂ ਵਿੱਚ ਸਿੱਖ ਅਤੇ ਹਿੰਦੂ ਸ਼ਾਮਲ ਸਨ। ਮੈਂ ਕੈਨੇਡਾ ਤੇ ਅਮਰੀਕਾ ਦੀ ਆਪਣੀ ਯਾਤਰਾ ਦੇ ਅੰਤ ਤੱਕ ਜੋ ਜਾਣਕਾਰੀ ਇਕੱਠੀ ਕੀਤੀ ਸੀ, ਉਸ ਨੂੰ ਸੰਖੇਪ ਰੂਪ ਵਿੱਚ ਦੱਸ ਰਿਹਾ। ਨਰਮਵਾਦੀ ਸਿੱਖਾਂ ਨੇ ਹੌਲੀ-ਹੌਲੀ ਟੋਰਾਂਟੋ, ਵੈਂਕੂਵਰ ਤੇ ਇਸ ਦੇ ਉਪਨਗਰਾਂ ਅਤੇ ਅਮਰੀਕਾ ਦੇ ਸਾਨ ਫਰਾਂਸਿਸਕੋ, ਸੈਕਰਾਮੈਂਟੋ ਤੇ ਯੂਬਾ ਸ਼ਹਿਰ ਦੇ ਖੇਤਰਾਂ ਵਿੱਚ ਪੁਰਾਣੇ ਗੁਰਦੁਆਰਿਆਂ ਦੇ ਪ੍ਰਬੰਧਨ ਉੱਤੇ ਨਿਯੰਤਰਣ ਸਿੱਖ ਕੱਟੜਪੰਥੀਆਂ ਦੇ ਹੱਥੋਂ ਗੁਆਉਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਉਹ ਉਹਨਾਂ ਗੁਰਦੁਆਰਿਆਂ ਤੇ ਮੁੜ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਨੇ ਉਹਨਾਂ ਦਾ ਕੰਮ ਜੇਕਰ ਅਸੰਭਵ ਨਹੀਂ ਤਾਂ ਮੁਸ਼ਕਲ ਤਾਂ ਬਣਾ ਹੀ ਦਿੱਤਾ ਸੀ। ਨੰਬਰ 2, ਸਥਾਨਕ ਪੰਜਾਬੀ ਆਬਾਦੀ ਦੇ ਹਿੰਦੂ ਅਤੇ ਸਿੱਖ ਵਰਗਾਂ ਵਿਚਕਾਰ ਮੌਜੂਦਾ ਸ਼ਾਂਤਮਈ ਇਕਸਾਰਤਾ ਵਾਲੇ ਅਤੇ ਦੋਸਤਾਨਾ ਸਬੰਧ ਪੰਜਾਬ ਵਿੱਚ ਪੈ ਰਹੇ ਫਿਰਕੂ ਪਾੜੇ ਕਾਰਨ ਖਰਾਬ ਹੋ ਰਹੇ ਸਨ, ਜਿਸ ਵਿੱਚ ਫਿਰਕੂ ਲੀਹਾਂ ਤੇ ਵੰਡੀ ਹੋਈ ਪ੍ਰੈਸ, ਖਾਸ ਕਰਕੇ ਪੰਜਾਬ ਦੀ ਪ੍ਰੈਸ, ਇਸ ਕੰਮ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਸੀ। ਸਥਾਨਕ ਭਾਰਤੀ ਮਿਸ਼ਨ ਸਥਿਤੀ ਨੂੰ ਸੁਧਾਰਨ ਲਈ ਕੁਝ ਵੀ ਨਹੀਂ ਕਰ ਰਹੇ ਸਨ। ਨੰਬਰ 3, ਇਸ ਤੋਂ ਪਹਿਲਾਂ ਸ਼ਾਇਦ ਹੀ ਕੋਈ ਗੁਰਦੁਆਰੇ ਦੇ ਜੋੜ ਮੇਲਿਆਂ ਵਿੱਚ ਖ਼ਾਲਿਸਤਾਨ ਸ਼ਬਦ ਦਾ ਜ਼ਿਕਰ ਕਰਦਾ ਸੀ। ਇਹ ਵਰਜਿਤ ਸਵਰ ਸੀ, ਪਰ ਹੁਣ ਕੁਝ ਵਿਅਕਤੀ ਇਸ ਬਾਰੇ ਜਗਿਆਸਾ ਦਿਖਾ ਰਹੇ ਸਨ ਅਤੇ ਇਹ ਜਾਣਨਾ ਚਾਹੁੰਦੇ ਸਨ ਕਿ ਇਹ ਗੱਲ ਪੰਜਾਬ ਵਿੱਚ ਬਹਿਸ ਦਾ ਵਿਸ਼ਾ ਕਿਉਂ ਬਣ ਗਈ ਹੈ। ਕੁਝ ਹੋਰ ਗਿਆਨਵਾਨ ਲੋਕ ਇਸ ਗੱਲ ਤੋਂ ਥੋੜ੍ਹੇ ਹੈਰਾਨ ਸਨ ਕਿ ਕਿਸ ਤਰ੍ਹਾਂ ਭਿੰਡਰਾਂਵਾਲੇ ਦੀ ਸਰਪ੍ਰਸਤੀ ਕੁਝ ਸੀਨੀਅਰ ਕਾਂਗਰਸੀ ਨੇਤਾ ਕਰ ਰਹੇ ਸਨ। ਨੰਬਰ 4, ਨਰਮਵਾਦੀ ਸਿੱਖਾਂ ਦੇ ਵਿੱਚ ਇਹ ਆਮ ਚਿੰਤਾ ਤੇ ਖਦਸ਼ਾ ਸੀ ਕਿ ਜੇਕਰ ਭਾਰਤ ਸਰਕਾਰ ਅਤੇ ਵਿਦੇਸ਼ਾਂ ਵਿੱਚ ਭਾਰਤੀ ਮਿਸ਼ਨਾਂ ਦੁਆਰਾ ਤੁਰੰਤ ਸੁਧਾਰਾਤਮਕ ਉਪਾਅ ਨਾ ਕੀਤੇ ਗਏ ਤਾਂ ਕੱਟੜਪੰਥੀਆਂ ਦੀ ਛੋਟੀ ਜਿਹੀ ਗਿਣਤੀ ਖਾਮੋਸ਼ ਬਹੁਗਿਣਤੀ ਨੂੰ ਇੱਕ ਪਾਸੇ ਕਰ ਸਕਦੀ ਹੈ ਅਤੇ ਆਪਣੇ ਭਾਰਤ ਵਿਰੋਧੀ ਏਜੰਡੇ ਨੂੰ ਅੱਗੇ ਵਧਾ ਸਕਦੀ ਹੈ। ਇਸ ਸਬੰਧ ਵਿੱਚ ਮੇਰੇ ਦੋਸਤਾਂ ਤੇ ਸੰਪਰਕ ਸੂਤਰਾਂ ਨੇ ਇਹ ਸੁਝਾਅ ਦਿੱਤੇ ਸਨ। ਨੰਬਰ 1, ਭਾਰਤ ਵਿੱਚ ਸਥਾਨਕ ਅਤੇ ਰਾਸ਼ਟਰੀ ਪ੍ਰੈਸ ਦੋਹਾਂ ਨੂੰ ਆਪਣੀਆਂ ਖਬਰਾਂ ਪ੍ਰਸਾਰਿਤ ਕਰਨ ਵੇਲੇ ਸੰਜਮ ਵਰਤਣ ਦੀ ਲੋੜ ਸੀ, ਜੋ ਪੰਜਾਬ ਵਿੱਚ ਅਤੇ ਅਮਰੀਕਾ ਤੇ ਕੈਨੇਡਾ ਵਿੱਚ ਵੀ ਪੰਜਾਬੀ ਪ੍ਰਵਾਸੀਆਂ ਵਿੱਚ ਧਾਰਮਿਕ ਸਦਭਾਵਨਾ ਬਣਾਏ ਰੱਖਣ ਵਿੱਚ ਮਦਦ ਕਰ ਸਕਦੀ ਸੀ। ਨੰਬਰ 2, ਭਿੰਡਰਾਂਵਾਲੇ ਦੀਆਂ ਗਤੀਵਿਧੀਆਂ ਜੋ ਰਾਜਨੀਤਿਕ ਸਰਪ੍ਰਸਤੀ ਦਾ ਆਨੰਦ ਮਾਣਦੀਆਂ ਨਜ਼ਰ ਆਉਂਦੀਆਂ ਸਨ, ਨੂੰ ਰੋਕਣ ਅਤੇ ਨਿਯੰਤਰਣ ਕਰਨ ਦੀ ਲੋੜ ਸੀ। ਨੰਬਰ 3, ਅਮਰੀਕਾ ਜਾਂ ਕੈਨੇਡਾ ਆਧਾਰਿਤ ਖ਼ਾਲਿਸਤਾਨ ਪੱਖੀ ਵਿਚਾਰਧਾਰਕਾਂ ਵੱਲੋਂ ਕੀਤੇ ਜਾਂਦੇ ਭਾਰਤ ਅਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਦੌਰਿਆਂ ਨੂੰ ਰੋਕਣ ਦੀ ਲੋੜ ਸੀ।
ਨੰਬਰ 4, ਅਕਾਲੀ ਦਲ ਦੇ ਸੀਨੀਅਰ ਆਗੂਆਂ ਨੂੰ ਇਹ ਦੱਸਣ ਦੀ ਲੋੜ ਸੀ ਕਿ ਪੰਜਾਬ ਤੋਂ ਆਉਣ ਵਾਲੇ ਗ੍ਰੰਥੀ ਅਤੇ ਸੇਵਾਦਾਰਾਂ ਨੂੰ ਗੁਰਦੁਆਰਿਆਂ ਦੀ ਦੇਖਭਾਲ ਲਈ ਅਮਰੀਕਾ, ਕੈਨੇਡਾ ਭੇਜਣ ਤੋਂ ਪਹਿਲਾਂ ਸਹੀ ਢੰਗ ਨਾਲ ਉਹਨਾਂ ਦੀ ਜਾਂਚ ਕਰਨ ਦੀ ਲੋੜ ਸੀ, ਤਾਂ ਜੋ ਉਹਨਾਂ ਦੇਸ਼ਾਂ ਵਿੱਚ ਭਾਰਤ ਵਿਰੋਧੀ ਭਾਵਨਾਵਾਂ ਨੂੰ ਪੈਦਾ ਹੋਣ ਤੋਂ ਰੋਕਿਆ ਜਾ ਸਕੇ। ਨੰਬਰ 5, ਕਾਂਗਰਸ ਅਤੇ ਅਕਾਲੀ ਦਲ ਦੇ ਕੁਝ ਸੀਨੀਅਰ ਨੇਤਾਵਾਂ ਨੂੰ ਸਥਾਨਕ ਪੰਜਾਬੀ ਪ੍ਰਵਾਸੀਆਂ ਨੂੰ ਮਿਲਣ ਲਈ ਚੁੱਪਚਾਪ ਨਹੀਂ, ਸਗੋਂ ਖੁੱਲ੍ਹੇਆਮ ਉਹਨਾਂ ਦੇ ਖੇਤਰਾਂ ਦਾ ਦੌਰਾ ਕਰਨ ਦੀ ਲੋੜ ਸੀ, ਤਾਂ ਜੋ ਉਹਨਾਂ ਨੂੰ ਭਰੋਸਾ ਦਿਵਾਇਆ ਜਾ ਸਕੇ ਕਿ ਪੰਜਾਬ ਵਿੱਚ ਸਭ ਕੁਝ ਠੀਕ ਸੀ ਅਤੇ ਉਹ ਪੰਜਾਬ ਵਿੱਚ ਆਮ ਸਥਿਤੀ ਵਾਪਸ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ। ਤੇ ਆਖਰ ਨੰਬਰ 6, ਆਪਣੇ ਆਪਣੇ ਖੇਤਰਾਂ ਵਿੱਚ ਸਥਿਤੀ ਭਾਰਤੀ ਮਿਸ਼ਨਾਂ ਨੂੰ ਦੋਹਾਂ ਭਾਈਚਾਰਿਆਂ ਦਰਮਿਆਨ ਆਪਸੀ ਵਿਸ਼ਵਾਸ ਬਹਾਲ ਕਰਨ ਲਈ ਪ੍ਰਮੁੱਖ ਹਿੰਦੂ ਅਤੇ ਸਿੱਖਾਂ ਦੀਆਂ ਸਾਂਝੀਆਂ ਮੀਟਿੰਗਾਂ ਕਰਵਾਉਣ ਜਾਂ ਉਤਸ਼ਾਹਤ ਕਰਨ ਦੀ ਲੋੜ ਸੀ। ਮੇਰੀ ਸੂਚਨਾ ਤੇ ਸੁਝਾਅ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਮੈਂ ਕ੍ਰਿਸਮਸ ਦੀ ਸ਼ਾਮ ਨੂੰ ਲਾਸ ਏਂਜਲਸ ਤੋਂ ਟੋਕੀਓ ਲਈ ਰਵਾਨਾ ਹੋਇਆ। ਲਾਸ ਏਂਜਲਸ ਤੋਂ ਟੋਕੀਓ ਲਈ ਲੰਮੀ ਉਡਾਨ ਦਾ ਫਾਇਦਾ ਉਠਾਉਂਦੇ ਹੋਏ ਮੈਂ ਅਮਰੀਕਾ ਤੇ ਕੈਨੇਡਾ ਦੀ ਆਪਣੀ ਯਾਤਰਾ ਤੇ ਇੱਕ ਛੋਟੀ ਟਿੱਪਣੀ ਤਿਆਰ ਕੀਤੀ। ਮੈਂ 27 ਦਸੰਬਰ ਨੂੰ ਸੰਟੂਕ ਨੂੰ ਮਿਲਿਆ ਤੇ ਉਹਨਾਂ ਨਾਲ ਉਹਨਾਂ ਜਾਣਕਾਰੀਆਂ ਬਾਰੇ ਵਿਚਾਰ ਵਟਾਂਦਰਾ ਕੀਤਾ ਜੋ ਮੈਂ ਆਪਣੀ ਯਾਤਰਾ ਦੌਰਾਨ ਇਕੱਠੀਆਂ ਕੀਤੀਆਂ ਸਨ। ਉਹਨਾਂ ਨੇ ਮੈਨੂੰ ਇੱਕ ਪੰਨੇ ਦਾ ਛੋਟਾ ਜਿਹਾ ਨੁਕਤਾਵਾਰ ਹੱਥ ਲਿਖਤ ਨੋਟ ਤਿਆਰ ਕਰਨ ਅਤੇ ਉਸੇ ਦੁਪਹਿਰ ਸੀਨੀਅਰ ਸਲਾਹਕਾਰ ਕਾਓ ਨੂੰ ਦਿਖਾਉਣ ਲਈ ਕਿਹਾ। ਨਿਰਦੇਸ਼ ਅਨੁਸਾਰ ਮੈਂ ਨੋਟ ਤਿਆਰ ਕੀਤਾ ਤੇ ਇਹ ਕਾਓ ਨੂੰ ਉਹਨਾਂ ਦੇ ਰਾਸ਼ਟਰਪਤੀ ਭਵਨ ਸਥਿਤ ਦਫ਼ਤਰ ਜਾ ਕੇ ਸੌਂਪ ਦਿੱਤਾ। ਧਿਆਨ ਨਾਲ ਨੋਟ ਪੜ੍ਹਨ ਤੋਂ ਬਾਅਦ ਮੈਨੂੰ ਹੈਰਾਨੀ ਹੋਈ ਕਿ ਉਹਨਾਂ ਨੇ ਮੈਨੂੰ ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸੂਚਨਾ ਅਧਿਕਾਰੀ HY Sharda ਪ੍ਰਸਾਦ ਨਾਲ ਮਿਲਣ ਅਤੇ ਇਹ ਨੋਟ ਉਹਨਾਂ ਨੂੰ ਸੌਂਪਣ ਲਈ ਕਿਹਾ। ਉਦੋਂ ਤੱਕ ਮੈਂ ਸੋਚਿਆ ਸੀ ਕਿ ਇਹ ਨੋਟ ਅਸਲ ਵਿੱਚ ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਲਈ ਸੀ ਅਤੇ ਸਰਕਾਰ ਆਖਰਕਾਰ ਪੰਜਾਬ ਅਤੇ ਅਮਰੀਕਾ, ਕੈਨੇਡਾ ਦੋਵਾਂ ਵਿੱਚ ਜ਼ਮੀਨੀ ਸਥਿਤੀ ਨੂੰ ਸੁਧਾਰਨ ਲਈ ਕੁਝ ਕਰੇਗੀ। ਕਾਓ ਦੀ ਇੱਛਾ ਅਨੁਸਾਰ ਮੈਂ ਸ਼ਾਰਦਾ ਪ੍ਰਸਾਦ ਨੂੰ ਸਾਊਥ ਬਲਾਕ ਦੀ ਪਹਿਲੀ ਮੰਜ਼ਿਲ ਤੇ ਉਹਨਾਂ ਦੇ ਦਫ਼ਤਰ ਵਿੱਚ ਮਿਲਿਆ, ਜੋ ਪ੍ਰਧਾਨ ਮੰਤਰੀ ਦਫ਼ਤਰ ਦੇ ਸਾਹਮਣੇ ਵਾਲੇ ਗਲਿਆਰੇ ਦੇ ਖੱਬੇ ਪਾਸੇ ਸਥਿਤ ਸੀ। ਉਹਨਾਂ ਨੇ ਧਿਆਨ ਨਾਲ ਇਸ ਨੋਟ ਨੂੰ ਪੜ੍ਹਿਆ, ਪਰ ਮੇਰੇ ਨਾਲ ਇਸ ਦੀ ਸਮੱਗਰੀ ਬਾਰੇ ਵਿਚਾਰ ਵਟਾਂਦਰਾ ਨਹੀਂ ਕੀਤਾ। ਉਹਨਾਂ ਨੇ ਸਿਰਫ ਹੂੰ ਕਿਹਾ ਅਤੇ ਫਿਰ ਕਿਹਾ, ਤੁਸੀਂ ਜਾ ਸਕਦੇ ਹੋ। ਪ੍ਰਧਾਨ ਮੰਤਰੀ ਅਤੇ ਸਰਕਾਰ ਦੇ ਸਹੀ ਅਕਸ ਨੂੰ ਪੇਸ਼ ਕਰਨ ਲਈ ਪ੍ਰੈਸ ਅਤੇ ਮੀਡੀਆ ਦਾ ਪ੍ਰਬੰਧਨ ਕਰਨਾ ਉਹਨਾਂ ਦਾ ਮੁੱਖ ਕੰਮ ਸੀ। ਇਸ ਦੇ ਮੱਦੇਨਜ਼ਰ ਮੈਂ ਸੋਚਿਆ ਕਿ ਉਹ ਭਾਰਤੀ ਪ੍ਰੈਸ ਨੂੰ ਆਪਣੇ ਤਰੀਕੇ ਨਾਲ ਜਾਣਕਾਰੀ ਦਿੰਦਿਆਂ ਸੰਜਮ ਵਰਤਣ ਲਈ ਕਹਿ ਸਕਦੇ ਹਨ ਅਤੇ ਪੰਜਾਬ ਤੇ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਤੇ ਹਿੰਦੂਆਂ ਵਿਚਕਾਰ ਸਬੰਧਾਂ ਵਿੱਚ ਆਮ ਸਥਿਤੀ ਬਹਾਲ ਕਰਨ ਵਿੱਚ ਮਦਦ ਕਰ ਸਕਦੇ ਸਨ। ਬਦਕਿਸਮਤੀ ਨਾਲ ਇਹ ਮੇਰੀ ਇੱਛਾਵਾਦੀ ਸੋਚ ਹੀ ਸਾਬਤ ਹੋਈ। ਹੌਲੀ-ਹੌਲੀ ਭਾਰਤੀ ਮੀਡੀਆ ਪੰਜਾਬ ਵਿੱਚ ਫਿਰਕੂ ਪਾੜੇ ਬਾਰੇ ਖਬਰਾਂ ਪ੍ਰਸਾਰਿਤ ਕਰਨ ਵਿੱਚ ਹੋਰ ਵੀ ਜ਼ਹਿਰੀਲਾ ਹੋ ਗਿਆ। ਭਿੰਡਰਾਂਵਾਲੇ ਅਤੇ ਸਿੱਖ ਕੱਟੜਪੰਥੀਆਂ ਦੀਆਂ ਗਤੀਵਿਧੀਆਂ ਨੂੰ ਪ੍ਰਸਿੱਧ ਰਾਸ਼ਟਰੀ ਅਖਬਾਰਾਂ ਵਿੱਚ ਵੀ ਵਧੇਰੇ ਪ੍ਰਮੁੱਖਤਾ ਤੇ ਪਹਿਲੇ ਪੰਨੇ ਤੇ ਥਾਂ ਮਿਲਣੀ ਸ਼ੁਰੂ ਹੋ ਗਈ। ਇੱਕ ਵੱਡੇ ਅਖਬਾਰ ਦੇ ਇੱਕ ਮਸ਼ਹੂਰ ਸੰਪਾਦਕ ਨੇ ਸੰਪਾਦਕੀ ਪੰਨੇ ਤੇ ਮੁੱਖ ਲੇਖ ਲਿਖਣੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਵਿੱਚ ਸਿੱਖਾਂ ਨੂੰ ਖਾਲਸਾ ਰਾਜ ਨੂੰ ਮੁੜ ਤੋਂ ਸਥਾਪਿਤ ਕਰਨ ਦੀਆਂ ਲਾਲਸਾਵਾਂ ਪਾਲਣ ਲਈ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ।
ਗਵਰਨਰ ਪਾਂਡੇ ਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਰਾਸ਼ਟਰੀ ਦੈਨਿਕ, ਸਥਾਨਕ ਪ੍ਰੈਸ, ਰੇਡੀਓ ਤੇ ਟੈਲੀਵਿਜ਼ਨ ਖਬਰਾਂ ਦਰਸਾਉਂਦੀਆਂ ਸਨ ਕਿ ਪੰਜਾਬ ਵਿੱਚ ਅੱਗ ਭੜਕੀ ਹੋਈ ਸੀ ਅਤੇ ਇੱਥੇ ਆਉਣਾ ਖਤਰੇ ਤੋਂ ਖਾਲੀ ਨਹੀਂ ਸੀ। ਇਸ ਦੇ ਉਲਟ ਪੰਜਾਬ ਦੀ ਫੇਰੀ ਪਾਉਣ ਵਾਲੇ ਗਵਰਨਰ ਪਾਂਡੇ ਦੇ ਜਾਣਕਾਰਾਂ, ਦੋਸਤਾਂ ਤੇ ਰਿਸ਼ਤੇਦਾਰਾਂ ਨੇ ਦੇਖਿਆ ਕਿ ਹਾਲਾਤ ਸ਼ਾਂਤਮਈ ਸਨ। ਹਿੰਦੂ ਅਤੇ ਸਿੱਖ ਸ਼ਾਂਤੀ ਤੇ ਸਦਭਾਵਨਾ ਨਾਲ ਰਹਿ ਰਹੇ ਸਨ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਅਤੇ ਸਿੱਖਾਂ ਵਿਰੁੱਧ ਲਗਾਤਾਰ ਹੋ ਰਿਹਾ ਪ੍ਰਚਾਰ, ਜੋ ਸਾਰੇ ਦੇਸ਼ ਵਿੱਚ ਫੈਲ ਗਿਆ ਸੀ, ਇਹਨਾਂ ਬੇਬੁਨਿਆਦ ਤੇ ਗਲਤ ਖਬਰਾਂ ਦੇ ਪ੍ਰਚਾਰ ਕਰਕੇ ਹੀ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।